ਸਤਿ ਸ਼੍ਰੀ ਅਕਾਲ ਜੀ। ਅੱਜ ਅਠਾਰਾਂ ਫੈਬਰੂਅਰੀ ਨੂੰ ਅਸੀਂ ਆਪਣਾ ਸਫ਼ਰ ਸ਼ੁਰੂ ਕਰ ਰਹੇ ਹਾਂ ਸੱਚਖੰਡ ਸ਼੍ਰੀ ਹਜੂਰ ਸਾਹਿਬ ਲਈ। ਬਲੌਗਸ ਤੁਹਾਡੇ ਕੋਲ ਇੱਕ ਹਫ਼ਤਾ ਦੇਰੀ ਨਾਲ ਆਉਣਗੇ, ਕਿਉਂਕਿ ਉੱਥੇ ਜਾ ਕੇ ਐਡੀਟਿੰਗ ਲਈ ਟਾਈਮ ਨਹੀਂ ਹੁੰਦਾ ਔਰ ਨੈਟ ਵੀ ਸਲੋ ਹੁੰਦਾ ਹੈ। ਸੋ ਇਸ ਸਫ਼ਰ ਦੇ ਸਾਰੇ ਲੇਟੈਸਟ ਅਪਡੇਟਸ ਦੇ ਲਈ ਬਲੌਗ ਦੇ ਐਂਡ ਤੱਕ ਬਣੇ ਰਹਿਣਾ ਜੀ। ਅਠਾਰਾਂ ਫੈਬਰੂਅਰੀ ਦਿਨ ਐਤਵਾਰ ਨੂੰ ਅਸੀਂ ਸ਼ੁਰੂ ਕਰ ਰਹੇ ਹਾਂ ਆਪਣਾ ਸਫ਼ਰ। ਅਸੀਂ ਜਾ ਰਹੇ ਹਾਂ ਮੋਹਾਲੀ ਤੋਂ ਰੂਪਨਗਰ, ਕਿਉਂਕਿ ਸਾਡੀ ਜੋ ਟ੍ਰੇਨ ਹੈ ਉਹ ਹੈ ਸੱਚਖੰਡ ਐਕਸਪ੍ਰੈਸ, ਜੋ ਕਿ ਅੰਮ੍ਰਿਤਸਰ ਤੋਂ ਆਉਂਦੀ ਹੈ ਔਰ ਅਸੀਂ ਅੰਬਾਲਾ ਤੋਂ ਲੈਣੀ ਹੈ ਔਰ ਪੰਜਾਬ ਤੋਂ ਹਰਿਆਣੇ ਵੱਲ ਜਾਣ ਦੇ ਸਾਰੇ ਬਾਰਡਰ ਕਲੋਜ਼ਡ ਹਨ। ਸਾਡੇ ਨਾਲ ਹੋਰ ਸੰਗਤ ਵੀ ਹੈ ਜੋ ਰੋਪੜ ਤੋਂ ਜਾ ਰਹੀ ਹੈ, ਇਸ ਲਈ ਅਸੀਂ ਅੱਜ ਰੋਪੜ ਪਹੁੰਚ ਰਹੇ ਹਾਂ। ਸਵੇਰੇ ਅਰਲੀ ਮਾਰਨਿੰਗ ਸਾਡੀ ਰੋਪੜ ਤੋਂ ਅੰਬਾਲਾ ਤੱਕ ਦੀ ਟ੍ਰੇਨ ਹੈ। ਡੇ ਟੂ, ਉੱਨੀ ਫੈਬਰੂਅਰੀ, ਦਿਨ ਸੋਮਵਾਰ। ਸੰਗਤਾਂ ਚੱਲਣ ਦੇ ਲਈ ਤਿਆਰ ਹਨ। ਟ੍ਰੇਨ ਦੇ ਵਿੱਚ ਲਿਜਾਣ ਦੇ ਲਈ ਅਸੀਂ ਸਵੇਰ ਦਾ ਬ੍ਰੇਕਫਾਸਟ ਰੈਡੀ ਕਰ ਲਿਆ ਹੈ, ਪਰੌਂਠੇ ਰੈਡੀ ਹਨ ਔਰ ਚਾਹ ਅਸੀਂ ਪੈਕ ਕਰ ਰਹੇ ਹਾਂ। ਰੋਪੜ ਤੋਂ ਸਾਡੀ ਟ੍ਰੇਨ ਦਾ ਟਾਈਮ ਹੈ ਛੇ ਵੱਜ ਕੇ ਦਸ ਮਿੰਟ, ਜੋ ਕਿ ਪਿੱਛੇ ਊਨਾ ਵਾਲੀ ਸਾਈਡ ਤੋਂ ਆਉਂਦੀ ਹੈ ਔਰ ਸਵੇਰ ਦੇ ਪੰਜ ਵੱਜਣ ਵਾਲੇ ਹਨ। ਸਾਰੇ ਜਣੇ ਰੈਡੀ ਹਨ, ਬਸ ਇੱਕ ਇਹਨਾਂ ਦੇ ਉੱਠਣ ਦੀ ਦੇਰ ਹੈ। ਇਸ ਨੂੰ ਅਸੀਂ ਜਾਣ ਵੇਲੇ ਉਠਾਣਾ ਹੈ ਔਰ ਇਹ ਪਹਿਲੀ ਵਾਰ ਹਜੂਰ ਸਾਹਿਬ ਜਾ ਰਹੀ ਹੈ ਔਰ ਇਸ ਨੂੰ ਹਜੂਰ ਸਾਹਿਬ ਜਾਣ ਦਾ ਬਹੁਤ ਚਾਅ ਹੈ। ਔਰ ਇਹ ਦੇਖੋ, ਹਜੂਰ ਸਾਹਿਬ ਜਾਣ ਦਾ ਚਾਅ ਤੁਹਾਡੇ ਸਾਹਮਣੇ ਹੈ, ਫਟਾਫਟ ਉੱਠ ਕੇ ਤਿਆਰ। ਸਵੇਰ ਦੇ ਪੰਜ ਵੱਜਣ ਵਾਲੇ ਹਨ ਔਰ ਸਾਢੇ ਪੰਜ ਤੱਕ ਅਸੀਂ ਸਟੇਸ਼ਨ ਦੇ ਲਈ ਚਲੇ ਜਾਣਾ ਹੈ। ਦੇਖੋ, ਸਾਰੀ ਸੰਗਤ ਜਾਣ ਦੇ ਲਈ ਬਿਲਕੁਲ ਤਿਆਰ ਹੈ। ਦਰਬਾਰ ਸਾਹਿਬ ਵੀ ਪਾਲਕੀ ਸਾਹਿਬ ਆ ਚੁੱਕੀ ਹੈ ਔਰ ਅਸੀਂ ਨਿਕਲ ਰਹੇ ਹਾਂ ਜੀ ਸਟੇਸ਼ਨ ਦੇ ਲਈ। ਇਹ ਅਸੀਂ ਪਹੁੰਚ ਗਏ ਹਾਂ ਜੀ ਰੂਪਨਗਰ ਰੇਲਵੇ ਸਟੇਸ਼ਨ। ਊਨਾ ਨੰਗਲ ਵਾਲੀ ਸਾਈਡ ਤੋਂ ਸਾਡੀ ਇਹ ਟ੍ਰੇਨ ਆਣੀ ਹੈ ਕਿ ਛੇ ਦਸ ਤੇ ਇੱਥੋਂ ਚੱਲੇਗੀ ਔਰ ਅੱਠ ਪੰਤਾਲੀ ਤੇ ਸਾਨੂੰ ਅੰਬਾਲਾ ਪਹੁੰਚਾ ਦੇਵੇਗੀ। ਟ੍ਰੇਨ ਸਾਡੀ ਬਿਲਕੁਲ ਟਾਈਮ ਤੇ ਆ ਗਈ ਹੈ ਔਰ ਅਸੀਂ ਚੱਲ ਪਏ ਹਾਂ ਜੀ। ਔਰ ਇਹ ਦੇਖੋ, ਇਹ ਚੱਲੇ ਹਾਂ ਜੀ ਹਜੂਰ ਸਾਹਿਬ। ਸਾਰੀ ਸੰਗਤ ਸੈੱਟ ਹੋ ਰਹੀ ਹੈ। ਸਾਡਾ ਸੋਲਾਂ ਸਤਾਰਾਂ ਜਣਿਆਂ ਦਾ ਗਰੁੱਪ ਹੈ। ਅੱਧੀ ਸੰਗਤ ਇਸ ਸਾਈਡ ਬੈਠੀ ਹੈ ਔਰ ਬਾਕੀ ਦੇ ਸਾਹਮਣੇ ਵਾਲੀ ਸਾਈਡ ਹਨ। ਔਰ ਰੋਪੜ ਤੋਂ ਅੰਬਾਲਾ ਤੱਕ ਸਾਡੀ ਜੋ ਟਿਕਟ ਹੈ ਉਹ ਲੱਗੀ ਇੱਕ ਸੌ ਦਸ ਰੁਪਏ ਪਰ ਪਰਸਨ। ਪੂਰੇ ਟਾਈਮ ਦੇ ਨਾਲ ਅਸੀਂ ਪਹੁੰਚ ਗਏ ਹਾਂ ਜੀ ਅੰਬਾਲਾ ਕੈਂਟ ਸਟੇਸ਼ਨ ਦੇ ਉੱਤੇ। ਸੱਚਖੰਡ ਐਕਸਪ੍ਰੈਸ ਦਾ ਇੱਥੋਂ ਚੱਲਣ ਦਾ ਜੋ ਟਾਈਮ ਹੈ ਉਹ ਹੈ ਜੀ ਨੌ ਪੰਤਾਲੀ। ਲੇਟੈਸਟ ਅਪਡੇਟਸ ਤੋਂ ਪਤਾ ਚੱਲਿਆ ਸੀ ਕਿ ਜੋ ਵੀ ਟ੍ਰੇਨਸ ਹਜੂਰ ਸਾਹਿਬ ਵੱਲ ਜਾ ਰਹੀਆਂ ਹਨ, ਉਹ ਕਾਫੀ ਡਿਲੇ ਪਹੁੰਚ ਰਹੀਆਂ ਹਨ। ਦੇਖਦੇ ਹਾਂ ਸਾਡੀ ਟ੍ਰੇਨ ਕਿੰਨੇ ਟਾਈਮ ਤੇ ਆਉਂਦੀ ਹੈ ਔਰ ਕਿੰਨੇ ਵਜੇ ਅਸੀਂ ਪਹੁੰਚਦੇ ਹਾਂ ਔਰ ਕਿਸ ਤਰ੍ਹਾਂ ਦਾ ਰਹਿੰਦਾ ਹੈ ਇਹ ਸਫ਼ਰ। ਲਾਸਟ ਈਅਰ ਅਸੀਂ ਹਜੂਰ ਸਾਹਿਬ ਗਏ ਸੀ ਹਜੂਰ ਸਾਹਿਬ ਨਾਂਦੇੜ ਵੀਕਲੀ ਐਕਸਪ੍ਰੈਸ ਦੇ ਵਿੱਚ, ਜੋ ਕਿ ਊਨਾ ਵਾਲੀ ਸਾਈਡ ਤੋਂ ਆਉਂਦੀ ਹੈ। ਉਹ ਵੀ ਅਸੀਂ ਰੋਪੜ ਤੋਂ ਲਈ ਸੀ। ਅਗਰ ਤੁਸੀਂ ਉਹ ਬਲੌਗ ਦੇਖਣਾ ਚਾਹੁੰਦੇ ਹੋ ਤਾਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਉਹ ਵੀ ਹਜੂਰ ਸਾਹਿਬ ਚਾਰ ਸਾਢੇ ਚਾਰ ਘੰਟੇ ਦੇਰੀ ਨਾਲ ਪਹੁੰਚੀ ਸੀ। ਦੋਨੋਂ ਟ੍ਰੇਨਸ ਦੇ ਵਿੱਚ ਜੋ ਡਿਫਰੈਂਸ ਹੈ ਉਹ ਇਹ ਹੈ ਕਿ ਉਸ ਦੇ ਵਿੱਚ ਪੈਂਟਰੀ ਨਹੀਂ ਹੈ, ਸੱਚਖੰਡ ਐਕਸਪ੍ਰੈਸ ਦੇ ਵਿੱਚ ਪੈਂਟਰੀ ਹੈ, ਖਾਣਾ ਤੁਹਾਨੂੰ ਈਜ਼ੀਲੀ ਮਿਲ ਜਾਂਦਾ ਹੈ।
ਬਾਕੀ ਜੋ ਵੀ ਐਕਸਪੀਰੀਅੰਸ ਰਹੇਗਾ, ਉਹ ਮੈਂ ਤੁਹਾਡੇ ਨਾਲ ਇਸ ਬਲੌਗ ਦੇ ਵਿੱਚ ਸ਼ੇਅਰ ਕਰਾਂਗੀ। ਟ੍ਰੇਨ ਸਾਡੀ ਬਿਲਕੁਲ ਟਾਈਮ ਦੇ ਨਾਲ ਇੱਥੇ ਪਹੁੰਚ ਗਈ ਸੀ ਔਰ ਅਸੀਂ ਟ੍ਰੇਨ ਦੇ ਵਿੱਚ ਬੈਠ ਚੁੱਕੇ ਹਾਂ। ਲਾਸਟ ਈਅਰ ਜੋ ਸਾਡਾ ਕੋਚ ਸੀ, ਉਹ ਅਸੀਂ ਲਿੱਤਾ ਸੀ A C to tier. ਇਸ ਦੇ ਚਾਰਜੇਸ ਪੰਜ ਤੋਂ ਸਾਢੇ ਪੰਜ ਹਜ਼ਾਰ ਦੇ ਵਿੱਚ ਹੁੰਦੇ ਹਨ ਔਰ ਇਸ ਵਾਰ ਜੋ ਅਸੀਂ ਲਿਆ ਹੈ, ਇਹ ਹੈ A C three tier, ਜਿਸ ਦੇ ਵਿੱਚ ਇੱਕ ਸਾਈਡ ਤੇ ਤਿੰਨ ਸੀਟਸ ਹੁੰਦੀਆਂ ਹਨ ਔਰ ਇਸ ਦੀ ਟਿਕਟ ਸਾਨੂੰ ਪਈ ਹੈ ਉਨਤਾਲੀ ਸੌ ਪੰਜਾਹ ਰੁਪਏ ਪਰ ਪਰਸਨ। ਇਸੇ ਤਰ੍ਹਾਂ ਅਗਰ ਤੁਸੀਂ A C one tier ਕਰੋਗੇ ਤਾਂ ਉਹ ਤੁਹਾਨੂੰ ਅੱਠ ਹਜ਼ਾਰ ਤੱਕ ਪਵੇਗੀ। ਉਸ ਦੇ ਵਿੱਚ ਤੁਹਾਨੂੰ ਅਲੱਗ ਤੋਂ ਕੈਬਿਨ ਮਿਲ ਜਾਂਦਾ ਹੈ। ਜਦੋਂ ਤੁਸੀਂ ਟ੍ਰੇਨ ਦੇ ਵਿੱਚ ਕਿਤੇ ਸਫ਼ਰ ਕਰਨਾ ਹੋਵੇ ਤਾਂ ਇਹ ਐਪ ਹੈ ਜਿਸ ਦਾ ਨਾਮ ਹੈ ਵੇਅਰ is my train. ਤੁਸੀਂ ਇਸ ਨੂੰ ਡਾਊਨਲੋਡ ਕਰ ਲਓ। ਇਸ ਦੇ ਵਿੱਚ ਆਪਣੀ ਟ੍ਰੇਨ ਦਾ ਨੰਬਰ ਸਰਚ ਕਰਕੇ ਤੁਸੀਂ ਪਤਾ ਕਰ ਸਕਦੇ ਹੋ ਕਿ ਕਿੰਨੇ ਵਜੇ ਤੁਹਾਡੀ ਟ੍ਰੇਨ ਕਿਸ ਜਗ੍ਹਾ ਤੇ ਹੈ ਔਰ ਕਿੰਨੇ ਵਜੇ ਕਿੱਥੇ ਪਹੁੰਚੇਗੀ। ਜਿਵੇਂ ਸਾਡੀ ਟ੍ਰੇਨ ਦਾ ਨੰਬਰ ਹੈ ਬਾਰਾਂ ਸੱਤ ਸੌ ਸੋਲਾਂ ਤੇ ਮੈਂ ਇਹ ਲਿਖ ਕੇ ਸਰਚ ਕੀਤਾ ਹੈ। ਇਸ ਸਟੇਸ਼ਨ ਤੇ ਤੁਹਾਡੀ ਟ੍ਰੇਨ ਕਿੰਨਾ ਟਾਈਮ ਰੁਕੇਗੀ, ਹਰ ਇੱਕ ਚੀਜ਼ ਤੁਹਾਨੂੰ ਇਸ ਐਪ ਦੇ ਵਿੱਚ ਪਤਾ ਲੱਗ ਜਾਵੇਗੀ। ਇਨ ਕੇਸ ਤੁਸੀਂ ਕਿਸੇ ਸਟਾਪੇਜ ਤੇ ਰੁਕ ਕੇ ਸਟੇਸ਼ਨ ਤੋਂ ਕੁਝ ਲੈਣਾ ਹੋਵੇ ਤਾਂ ਇਹ ਐਪ ਤੁਹਾਡੇ ਲਈ ਬਹੁਤ ਜ਼ਿਆਦਾ ਹੈਲਪਫੁਲ ਹੈ ਔਰ ਇਹ ਐਪ ਤੁਹਾਨੂੰ ਇਹ ਵੀ ਦੱਸ ਦਿੰਦੀ ਹੈ ਕਿ ਤੁਹਾਡੀ ਟ੍ਰੇਨ ਕਿੰਨਾ ਡਿਲੇ ਹੈ। ਹਜੇ ਤਾਂ ਸਾਡੀ ਟ੍ਰੇਨ ਬਿਲਕੁਲ ਟਾਈਮ ਤੇ ਹੈ। ਇਹ ਅਸੀਂ ਕ੍ਰਾਸ ਕਰ ਰਹੇ ਹਾਂ ਜੀ ਕਰਨਾਲ। ਹੁਣ ਤੁਹਾਨੂੰ ਥੋੜਾ ਖਾਣੇ ਦੇ ਬਾਰੇ ਦੱਸ ਦੇਵਾਂ। ਇਸ ਟ੍ਰੇਨ ਦੇ ਵਿੱਚ ਪੈਂਟਰੀ ਹੈ, ਜਿਸ ਦੇ ਵਿੱਚ ਤੁਹਾਨੂੰ ਚਾਹ ਔਰ ਪਾਣੀ ਬਹੁਤ ਆਰਾਮ ਦੇ ਨਾਲ ਮਿਲ ਜਾਂਦਾ ਹੈ। ਇੱਥੋਂ ਤੱਕ ਕਿ ਤੁਸੀਂ ਖਾਣੇ ਦਾ ਆਰਡਰ ਵੀ ਦੇ ਸਕਦੇ ਹੋ। ਇਹ ਅਸੀਂ ਕਰਨਾਲ ਕ੍ਰਾਸ ਕਰ ਚੁੱਕੇ ਹਾਂ। ਤੁਸੀਂ ਦੇਖ ਰਹੇ ਹੋ, ਇਸ ਸਾਈਡ ਕਾਫੀ ਫੁੱਲਾਂ ਦੀ ਖੇਤੀ ਤੁਹਾਨੂੰ ਦੇਖਣ ਦੇ ਲਈ ਮਿਲੇਗੀ। ਬ੍ਰੇਕਫਾਸਟ ਅਸੀਂ ਨਾਲ ਬਣਾ ਕੇ ਲੈ ਕੇ ਆਏ ਸੀ ਔਰ ਸਵੇਰ ਦੀ ਚਾਹ ਵੀ ਅਸੀਂ ਨਾਲ ਲੈ ਕੇ ਆਏ ਸੀ, ਇਸ ਲਈ ਅਸੀਂ ਹਜੇ ਟ੍ਰੇਨ ਦੇ ਵਿੱਚੋਂ ਕੋਈ ਆਰਡਰ ਨਹੀਂ ਦਿੱਤਾ। ਕਿਸ ਤਰ੍ਹਾਂ ਦਾ ਖਾਣਾ ਟ੍ਰੇਨ ਦੇ ਵਿੱਚ ਮਿਲਦਾ ਹੈ, ਇਸ ਦੇ ਲਈ ਮੈਂ ਤੁਹਾਨੂੰ ਅੱਗੇ ਅਪਡੇਟ ਕਰ ਦਵਾਂਗੀ। ਬ੍ਰੇਕਫਾਸਟ ਔਰ ਲੰਚ ਦਾ ਅਰੇਂਜਮੈਂਟ ਅਸੀਂ ਆਪਣਾ ਕਰਕੇ ਆਏ ਸੀ ਤਾਂ ਕਿ ਜਿੰਨਾ ਟਾਈਮ ਹੋ ਸਕੇ ਅਸੀਂ ਘਰ ਦਾ ਖਾਣਾ ਖਾ ਸਕੀਏ। ਹੁਣ ਜੇ ਗੱਲ ਕਰੀਏ ਟ੍ਰੇਨ ਦੀ, ਤਾਂ ਇਹ ਪਤਾ ਲੱਗਿਆ ਸੀ ਕਿ ਲਾਸਟ ਵੀਕ ਵੀ ਜੋ ਟ੍ਰੇਨ ਹਜੂਰ ਸਾਹਿਬ ਗਈ ਸੀ, ਉਹ ਚੌਵੀ ਘੰਟੇ ਡਿਲੇ ਸੀ ਔਰ ਉਸ ਸਾਈਡ ਤੋਂ ਵੀ ਜੋ ਟ੍ਰੇਨਸ ਚੱਲ ਰਹੀਆਂ ਹਨ, ਉਹ ਕਈ ਡਿਲੇ ਹੋ ਕੇ ਚੱਲ ਰਹੀਆਂ ਹਨ। ਬਾਕੀ ਸਾਡਾ ਜਿਸ ਤਰ੍ਹਾਂ ਦਾ ਐਕਸਪੀਰੀਅੰਸ ਰਹੇਗਾ, ਉਹ ਮੈਂ ਨਾਲ ਦੀ ਨਾਲ ਸ਼ੇਅਰ ਕਰਦੀ ਰਹਾਂਗੀ। ਟ੍ਰੇਨਸ ਇੰਨਾ ਡਿਲੇ ਕਿਸ ਤਰ੍ਹਾਂ ਹੋ ਜਾਂਦੀਆਂ ਹਨ? ਮੰਨ ਲਓ ਜਿਵੇਂ ਹੁਣ ਇਹ ਸਾਡੀ ਟ੍ਰੇਨ ਹੈ, ਇਹ ਦਿੱਲੀ ਪਹੁੰਚਣ ਵਾਲੀ ਹੈ। ਦਿੱਲੀ ਪਹੁੰਚਣ ਤੋਂ ਪਹਿਲਾਂ ਹੀ ਕਈ ਵਾਰੀ ਟ੍ਰੇਨ ਨੂੰ ਦੂਸਰੀ ਟ੍ਰੇਨ ਨੂੰ ਕ੍ਰਾਸਿੰਗ ਦੇਣ ਦੇ ਲਈ ਰੁਕਣਾ ਪੈਂਦਾ ਹੈ। ਸੋ ਅਗਰ ਇਹ ਟ੍ਰੇਨ ਇੱਥੇ ਹੀ ਲੇਟ ਹੋ ਗਈ ਤਾਂ ਅੱਗੇ ਜਦੋਂ ਇਹ ਜਾਵੇਗੀ, ਤਾਂ ਅਗਰ ਦੂਸਰੀ ਟ੍ਰੇਨ ਕੋਈ ਟਾਈਮ ਤੇ ਹੈ ਤਾਂ ਪਹਿਲਾਂ ਉਸ ਨੂੰ ਕ੍ਰਾਸਿੰਗ ਦਿੱਤੀ ਜਾਵੇਗੀ, ਬਾਅਦ ਵਿੱਚ ਇਸ ਨੂੰ ਦਿੱਤੀ ਜਾਵੇਗੀ। ਇਸ ਤਰ੍ਹਾਂ ਕਰਕੇ ਟ੍ਰੇਨਸ ਲੇਟ ਹੋ ਜਾਂਦੀਆਂ ਹਨ। ਔਰ ਜਿਵੇਂ ਜੋ ਟ੍ਰੇਨਸ ਹਨ ਰਾਜਧਾਨੀ ਐਕਸਪ੍ਰੈਸ, ਉਹਨਾਂ ਨੂੰ ਪਹਿਲ ਦਿੱਤੀ ਜਾਂਦੀ ਹੈ ਕਿਉਂਕਿ ਉਹਨਾਂ ਨੂੰ ਡਿਲੇ ਨਹੀਂ ਕੀਤਾ ਜਾਂਦਾ। ਇਹ ਮੈਂ ਆਪਣੇ ਐਕਸਪੀਰੀਅੰਸ ਦੇ ਨਾਲ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਔਰ ਇਹ ਅਸੀਂ ਦਿੱਲੀ ਦੇ ਵਿੱਚ ਐਂਟਰ ਹੋ ਚੁੱਕੇ ਹਾਂ ਔਰ ਇਸ ਦੀ ਐਂਟਰੀ ਤੋਂ ਹੀ ਪਤਾ ਲੱਗ ਜਾਂਦਾ ਹੈ ਕਿ ਦਿੱਲੀ ਸਟੇਸ਼ਨ ਨੇੜੇ ਹੈ, ਕਿਉਂਕਿ ਤੁਸੀਂ ਦੇਖ ਸਕਦੇ ਹੋ ਹਰ ਪਾਸੇ ਤੁਹਾਨੂੰ ਇੱਥੇ ਕਾਫੀ ਗੰਦਗੀ ਨਜ਼ਰ ਆਉਂਦੀ ਹੈ। ਔਰ ਦਿੱਲੀ ਸਟੇਸ਼ਨ ਤੱਕ ਪੁੱਜਦੇ ਪੁੱਜਦੇ ਟ੍ਰੇਨ ਅੱਧਾ ਕੁ ਘੰਟਾ ਲੇਟ ਹੋ ਹੀ ਜਾਂਦੀ ਹੈ।
ਤੁਸੀਂ ਇਸ ਦੀ ਸਪੀਡ ਦੇਖ ਹੀ ਰਹੇ ਹੋ, ਹਜੇ ਸਟੇਸ਼ਨ ਤੋਂ ਕਾਫੀ ਪਿੱਛੇ ਹੈ, ਕਿਉਂਕਿ ਇੱਥੇ ਜੋ ਛੋਟੇ ਛੋਟੇ ਸਟੇਸ਼ਨਸ ਆਉਂਦੇ ਹਨ, ਜਿਵੇਂ ਸਦਰ ਬਾਜ਼ਾਰ ਵਗੈਰਾ, ਕਈ ਜਗ੍ਹਾ ਟ੍ਰੇਨ ਨੂੰ ਰੁਕਣਾ ਪੈਂਦਾ ਹੈ ਦੂਜੀ ਟ੍ਰੇਨ ਨੂੰ ਕ੍ਰਾਸਿੰਗ ਦੇਣ ਦੇ ਲਈ। ਫਾਈਨਲੀ ਅਸੀਂ ਦਿੱਲੀ ਸਟੇਸ਼ਨ ਤੇ ਪਹੁੰਚ ਚੁੱਕੇ ਹਾਂ ਔਰ ਇੱਥੇ ਤੁਸੀਂ ਦੇਖ ਰਹੇ ਹੋ ਚੜ੍ਹਨ ਵਾਲਿਆਂ ਦਾ ਕਾਫੀ ਰਸ਼ ਹੈ, ਕਿਉਂਕਿ ਮੋਸਟਲੀ ਪਬਲਿਕ ਦਿੱਲੀ ਸਟੇਸ਼ਨ ਤੋਂ ਚੜ੍ਹਦੀ ਹੈ ਲੌਂਗ ਰੂਟ ਵਾਲੀਆਂ ਟ੍ਰੇਨਸ ਦੇ ਵਿੱਚ ਔਰ ਇੱਥੇ ਆ ਕੇ ਟ੍ਰੇਨ ਪੂਰੀ ਭਰ ਜਾਂਦੀ ਹੈ। ਸਭ ਤੋਂ ਜ਼ਿਆਦਾ ਕਰਾਊਡ ਤੁਹਾਨੂੰ ਇਸ ਦਿੱਲੀ ਸਟੇਸ਼ਨ ਦੇ ਉੱਤੇ ਹੀ ਦੇਖਣ ਨੂੰ ਮਿਲਦਾ ਹੈ। ਇੱਥੇ ਟ੍ਰੇਨ ਦਾ ਸਟਾਪੇਜ ਦਸ ਤੋਂ ਪੰਦਰਾਂ ਮਿੰਟ ਦਾ ਹੁੰਦਾ ਹੈ। ਅਗਰ ਤੁਸੀਂ ਕੁਝ ਲੈਣਾ ਚਾਹੋ ਤਾਂ ਇੱਥੇ ਰੁਕ ਕੇ ਲੈ ਸਕਦੇ ਹੋ। ਇਸ ਤੋਂ ਬਾਅਦ ਅੱਗੇ ਆਉਣ ਵਾਲੇ ਸਟੇਸ਼ਨਸ ਦੇ ਉੱਤੇ ਕਿਤੇ ਟ੍ਰੇਨ ਦੋ ਮਿੰਟ ਲਈ ਰੁਕਦੀ ਹੈ, ਕਿਤੇ ਪੰਜ ਮਿੰਟ ਲਈ ਰੁਕਦੀ ਹੈ। ਮੈਕਸਿਮਮ ਟਾਈਮ ਦਿੱਲੀ ਸਟੇਸ਼ਨ ਦੇ ਉੱਤੇ ਹੀ ਰੁਕਦੀ ਹੈ, ਜਾਂ ਅਗਰ ਕਿਸੇ ਹੋਰ ਟ੍ਰੇਨ ਨੂੰ ਕ੍ਰਾਸਿੰਗ ਦੇਣ ਦੇ ਲਈ ਰੁਕਦੀ ਹੈ ਤਾਂ ਵਿੱਚ ਰਸਤੇ ਰੁਕਦੀ ਹੈ ਜਿੱਥੇ ਤੁਸੀਂ ਟ੍ਰੇਨ ਤੋਂ ਉਤਰ ਨਹੀਂ ਸਕਦੇ। ਇਸ ਦਾ ਐਕਸਪੀਰੀਅੰਸ ਅਸੀਂ ਲਾਸਟ ਈਅਰ ਵੀ ਕੀਤਾ ਸੀ। ਫਿਲਹਾਲ ਅਸੀਂ ਕੁਝ ਨਹੀਂ ਲੈਣਾ, ਕਿਉਂਕਿ ਅਸੀਂ ਦੁਪਹਿਰ ਦਾ ਖਾਣਾ ਵੀ ਨਾਲ ਕੈਰੀ ਕਰਕੇ ਲੈ ਕੇ ਆਏ ਹਾਂ। ਅਸੀਂ ਤਾਂ ਖਾਣੇ ਤੋਂ ਇਲਾਵਾ ਪਾਣੀ ਦੀਆਂ ਬੋਟਲਸ ਵੀ ਨਾਲ ਕੈਰੀ ਕੀਤੀਆਂ ਹੋਈਆਂ ਹਨ। ਲੇਕਿਨ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਅਗਰ ਤੁਸੀਂ ਪਾਣੀ, ਚਾਹ ਲੈਣਾ ਹੋਵੇ ਤਾਂ ਤੁਹਾਨੂੰ ਟ੍ਰੇਨ ਦੇ ਵਿੱਚ ਈਜ਼ੀਲੀ ਮਿਲ ਜਾਂਦਾ ਹੈ। ਇੱਥੋਂ ਦਾ ਸਟਾਫ ਥੋੜ੍ਹੀ ਥੋੜ੍ਹੀ ਦੇਰ ਦੇ ਬਾਅਦ ਚੱਕਰ ਲਗਾਉਂਦਾ ਰਹਿੰਦਾ ਹੈ ਪਾਣੀ ਔਰ ਚਾਹ ਦੇ ਲਈ। ਨੂੰ ਪੈਂਟਰੀ ਵੱਲ ਜਾਣ ਦੀ ਵੀ ਜ਼ਰੂਰਤ ਨਹੀਂ ਪੈਂਦੀ। ਇਹ ਅਸੀਂ ਪਹੁੰਚ ਗਏ ਹਾਂ ਜੀ ਮਥੁਰਾ। ਮਥੁਰਾ ਦੇ ਸਟੇਸ਼ਨ ਦੇ ਉੱਤੇ ਮਥੁਰਾ ਦੇ ਪੇੜੇ ਔਰ ਆਗਰੇ ਦਾ ਪੇਠਾ ਲੈ ਕੇ ਕਾਫੀ ਵੇਚਣ ਵਾਲੇ ਚੜ੍ਹਦੇ ਹਨ। ਇਸ ਦਾ ਵੀ ਐਕਸਪੀਰੀਅੰਸ ਮੈਂ ਤੁਹਾਡੇ ਨਾਲ ਸ਼ੇਅਰ ਕਰ ਦਿੰਦੀ ਹਾਂ। ਲਾਸਟ ਈਅਰ ਅਸੀਂ ਬਾਏ ਕੀਤਾ ਸੀ, ਬਹੁਤ ਹੀ ਜ਼ਿਆਦਾ ਮਿਠਾਈ ਦੇ ਵਿੱਚ ਮਿੱਠਾ ਸੀ ਔਰ ਬਹੁਤ ਹੀ ਜਲਦੀ ਮਿਠਾਈ ਖਰਾਬ ਵੀ ਹੋ ਗਈ ਸੀ। ਅਗਰ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਬੈਟਰ ਹੈ ਕਿ ਸਟੇਸ਼ਨ ਤੇ ਉਤਰ ਕੇ ਜੋ ਸਟੇਸ਼ਨ ਤੇ ਸ਼ਾਪਸ ਹਨ ਉਹਨਾਂ ਤੋਂ ਲਓਗੇ ਤਾਂ ਫਿਰ ਵੀ ਤੁਹਾਨੂੰ ਕੁਝ ਅੱਛੀ ਕੁਆਲਿਟੀ ਮਿਲ ਜਾਵੇਗੀ। ਇਹ ਹੈ ਜੀ ਮਥੁਰਾ ਜੰਕਸ਼ਨ ਔਰ ਭੀੜ ਤਾਂ ਇੱਥੇ ਵੀ ਬਹੁਤ ਜ਼ਿਆਦਾ ਦਿਖਾਈ ਦੇ ਰਹੀ ਹੈ। ਜਿੰਨੇ ਵੀ ਜੰਕਸ਼ਨ ਆਉਂਦੇ ਹਨ, ਹਰ ਜਗ੍ਹਾ ਟ੍ਰੇਨ ਦਾ ਸਟਾਪੇਜ ਦੋ ਤੋਂ ਚਾਰ ਜਾਂ ਪੰਜ ਮਿੰਟ ਦਾ ਹੁੰਦਾ ਹੀ ਹੈ। ਇਸ ਦਾ ਅਪਡੇਟ ਤੁਸੀਂ ਐਪ ਤੋਂ ਲੈ ਸਕਦੇ ਹੋ ਕਿ ਕਿਸ ਜੰਕਸ਼ਨ ਤੇ ਟ੍ਰੇਨ ਕਿੰਨਾ ਟਾਈਮ ਰੁਕੇਗੀ। ਰਾਤ ਹੋ ਚੁੱਕੀ ਹੈ ਔਰ ਅਸੀਂ ਗਵਾਲੀਅਰ ਝਾਂਸੀ ਕ੍ਰਾਸ ਕਰ ਚੁੱਕੇ ਹਾਂ। ਬੀਨਾ ਜੰਕਸ਼ਨ, ਭੋਪਾਲ ਜੰਕਸ਼ਨ ਔਰ ਇਟਾਰਸੀ ਜੰਕਸ਼ਨ ਇਹ ਸਾਰੇ ਰਾਤ ਵੇਲੇ ਕ੍ਰਾਸ ਹੋ ਜਾਂਦੇ ਹਨ।
ਲਓ ਜੀ, ਡੇ ਤਿੰਨ ਹੋ ਚੁੱਕਿਆ ਹੈ ਔਰ ਇਹ ਅੰਮ੍ਰਿਤ ਵੇਲੇ ਉੱਠਣ ਵਾਲੀ ਸੰਗਤ ਹੈ ਜੋ ਢਾਈ ਤਿੰਨ ਵਜੇ ਉੱਠ ਕੇ ਪਾਠ ਕਰਦੇ ਹਨ ਔਰ ਪਾਠ ਕਰਨ ਤੋਂ ਬਾਅਦ ਹੁਣ ਫ੍ਰੀ ਹੋ ਕੇ ਚਾਹ ਦਾ ਵੇਟ ਕਰ ਰਹੇ ਹਨ। ਸਵੇਰ ਦੇ ਲਗਭਗ ਛੇ ਵਜੇ ਦੇ ਆਸ-ਪਾਸ ਟ੍ਰੇਨ ਦਾ ਸਟਾਫ ਚਾਹ ਲੈ ਕੇ ਟ੍ਰੇਨ ਦੇ ਵਿੱਚ ਆਉਣਾ ਸ਼ੁਰੂ ਹੋ ਜਾਂਦਾ ਹੈ। ਉਸ ਤੋਂ ਥੋੜ੍ਹੀ ਦੇਰ ਦੇ ਬਾਅਦ ਬ੍ਰੇਕਫਾਸਟ ਆਉਂਦਾ ਹੈ। ਅਗਰ ਤੁਸੀਂ ਚਾਹ ਲੈਣਾ ਚਾਹੋ ਤਾਂ ਪਹਿਲਾਂ ਚਾਹ ਲੈ ਸਕਦੇ ਹੋ। ਇਹ ਸਾਰੀ ਸੰਗਤ ਹੁਣ ਚਾਹ ਦਾ ਵੇਟ ਕਰ ਰਹੀ ਹੈ। ਇਹ ਦੇਖੋ, ਇਸ ਤਰ੍ਹਾਂ ਇਹ ਤਿੰਨ ਸੀਟਸ ਇੱਕ ਸਾਈਡ ਤੇ ਬਣ ਜਾਂਦੀਆਂ ਹਨ। ਸੈਂਟਰ ਵਾਲਾ ਪੋਰਸ਼ਨ ਇਸ ਤਰ੍ਹਾਂ ਉੱਪਰ ਵਾਲੇ ਨਾਲ ਅਟੈਚਡ ਹੋ ਜਾਂਦਾ ਹੈ ਔਰ ਇਸ ਦੇ ਵਿੱਚ ਵੀ ਤੁਹਾਨੂੰ ਦੋ ਬੈੱਡ ਸ਼ੀਟਸ, ਇੱਕ ਪਿੱਲੋ ਔਰ ਇੱਕ ਬਲੈਂਕਟ ਮਿਲ ਜਾਂਦਾ ਹੈ। ਔਰ ਇਹ ਦੇਖੋ, ਸਵੇਰੇ ਸਵੇਰੇ ਚਾਹ ਵਾਲੇ ਆ ਗਏ ਹਨ। ਪੰਦਰਾਂ ਰੁਪਏ ਦੀ ਤੁਹਾਨੂੰ ਇੱਕ ਚਾਹ ਮਿਲਦੀ ਹੈ। ਇੱਕ ਅਪਡੇਟ ਤੁਹਾਨੂੰ ਹੋਰ ਦੇ ਦੇਵਾਂ ਕਿ ਅਗਰ ਤੁਸੀਂ ਇਸ ਟ੍ਰੇਨ ਦੇ ਵਿੱਚ ਜਾਂਦੇ ਹੋ ਤਾਂ ਅਰਲੀ ਮਾਰਨਿੰਗ ਉੱਠ ਕੇ ਬ੍ਰਸ਼ ਵਗੈਰਾ, ਵਾਸ਼ਰੂਮ ਵਗੈਰਾ ਹੋ ਆਓ, ਕਿਉਂਕਿ ਕਈ ਵਾਰ ਇਸ ਟ੍ਰੇਨ ਦੇ ਵਿੱਚ ਪਾਣੀ ਵੀ ਖਤਮ ਹੋ ਜਾਂਦਾ ਹੈ। ਇਸ ਟ੍ਰੇਨ ਦੇ ਵਿੱਚ ਵੀ ਹੋ ਗਿਆ ਸੀ, ਲੇਕਿਨ ਅਸੀਂ ਸਵੇਰੇ ਜਲਦੀ ਉੱਠ ਗਏ, ਇਸ ਲਈ ਸਾਨੂੰ ਪ੍ਰੋਬਲਮ ਨਹੀਂ ਆਈ। ਔਰ ਫਿਰ ਅਗਲੇ ਕਿਸੇ ਜੰਕਸ਼ਨ ਦੇ ਉੱਤੇ ਇਸ ਦੇ ਵਿੱਚ ਪਾਣੀ ਰੀਫਿਲ ਕੀਤਾ ਜਾਂਦਾ ਹੈ। ਔਰ ਇਹ ਅਸੀਂ ਐਂਟਰ ਹੋ ਗਏ ਹਾਂ ਜੀ ਮੱਧ ਪ੍ਰਦੇਸ਼ ਦੇ ਵਿੱਚ। ਇੱਥੇ ਤੁਹਾਨੂੰ ਕੇਲਿਆਂ ਦੇ ਖੇਤ ਦੇਖਣ ਨੂੰ ਮਿਲ ਜਾਣਗੇ, ਪੱਕੀ ਹੋਈ ਕਣਕ ਦੇਖਣ ਨੂੰ ਮਿਲੇਗੀ, ਛੋਲਿਆਂ ਦੀ ਖੇਤੀ ਮਿਲੇਗੀ। ਔਰ ਇਹ ਅਰਲੀ ਮਾਰਨਿੰਗ ਦਾ ਵਿਊ ਹੈ। ਸਨਰਾਈਜ਼ ਹੋਣ ਹੀ ਵਾਲਾ ਹੈ, ਤੁਸੀਂ ਸਾਹਮਣੇ ਦੇਖ ਰਹੇ ਹੋ। ਔਰ ਸੱਤ ਵਜੇ ਤੋਂ ਬਾਅਦ ਟ੍ਰੇਨ ਦੇ ਵਿੱਚ ਬ੍ਰੇਕਫਾਸਟ ਆਉਣਾ ਸਟਾਰਟ ਹੋ ਜਾਂਦਾ ਹੈ, ਜਿਸ ਦੇ ਵਿੱਚ ਤੁਹਾਨੂੰ ਆਲੂ ਦੇ ਪਰਾਂਠੇ, ਪੋਹਾ, ਸੈਂਡਵਿਚ, ਸਮੋਸਾ, ਇਸ ਤਰ੍ਹਾਂ ਦੀਆਂ ਆਪਸ਼ਨਸ ਮਿਲ ਜਾਂਦੀਆਂ ਹਨ। ਤੁਸੀਂ ਆਪਣੇ ਅਕੋਰਡਿੰਗਲੀ ਕੁਝ ਵੀ ਲੈ ਸਕਦੇ ਹੋ। ਪਹਿਲੇ ਆ ਕੇ ਸਟਾਫ ਵਾਲੇ ਤੁਹਾਤੋਂ ਪੁੱਛ ਕੇ ਜਾਂਦੇ ਹਨ ਕਿ ਅਗਰ ਤੁਸੀਂ ਕਿਸੇ ਚੀਜ਼ ਦਾ ਆਰਡਰ ਦੇਣਾ ਹੈ ਤਾਂ ਤੁਸੀਂ ਦੇ ਸਕਦੇ ਹੋ, ਫਿਰ ਜੋ ਤੁਸੀਂ ਚਾਹੋਗੇ ਉਹੀ ਉਹ ਤੁਹਾਨੂੰ ਲਿਆ ਕੇ ਦੇ ਦੇਣਗੇ। ਅੰਦਰ ਤੋਂ ਵਿਊ ਥੋੜਾ ਕਲੀਅਰ ਨਹੀਂ ਆ ਰਿਹਾ ਸੀ, ਇਸ ਲਈ ਮੈਂ ਤੁਹਾਨੂੰ ਡੋਰ ਤੋਂ ਦਿਖਾ ਰਹੀ ਹਾਂ। ਇਹ ਦੇਖੋ ਕਿੰਨੇ ਕੇਲਿਆਂ ਦੇ ਖੇਤ ਹਨ। ਇਸ ਪਾਸੇ ਕੇਲਿਆਂ ਦੀ ਔਰ ਪਪੀਤਿਆਂ ਦੀ ਖੇਤੀ ਬਹੁਤ ਜ਼ਿਆਦਾ ਕੀਤੀ ਜਾਂਦੀ ਹੈ। ਸਭ ਤੋਂ ਜ਼ਿਆਦਾ ਸਾਨੂੰ ਕੇਲਿਆਂ ਦੇ ਖੇਤ ਹੀ ਦੇਖਣ ਨੂੰ ਮਿਲੇ ਹਨ। ਕਈ ਜਗ੍ਹਾ ਕੇਲੇ ਲੱਗੇ ਹੋਏ ਹਨ, ਲੇਕਿਨ ਕਈ ਜਗ੍ਹਾ ਹਜੇ ਪਨੀਰੀ ਵੀ ਲਗਾਈ ਹੋਈ ਹੈ। ਵਿਊ ਤਾਂ ਡੋਰ ਤੋਂ ਬਹੁਤ ਅੱਛਾ ਆਉਂਦਾ ਹੈ, ਲੇਕਿਨ ਇੱਥੇ ਖੜਨਾ ਕਾਫੀ ਰਿਸਕੀ ਹੈ, ਕਿਉਂਕਿ ਤੁਸੀਂ ਦੇਖ ਰਹੇ ਹੋ ਟ੍ਰੇਨ ਕਾਫੀ ਫਾਸਟ ਚੱਲ ਰਹੀ ਹੈ ਔਰ ਇਸ ਦੀ ਜੋ ਸਪੀਡ ਹੁੰਦੀ ਹੈ ਉਹ ਇੱਕ ਸੌ ਵੀਹ ਤੋਂ ਇੱਕ ਸੌ ਤੀਹ ਦੇ ਵਿੱਚ ਹੁੰਦੀ ਹੈ। ਇਹ ਸਾਹਮਣੇ ਤੁਸੀਂ ਦੇਖ ਰਹੇ ਹੋ ਜੀ ਭੁਸਾਵਲ ਥਰਮਲ ਪਾਵਰ ਸਟੇਸ਼ਨ, ਜੋ ਕਿ ਕਾਫੀ ਵੱਡੇ ਏਰੀਏ ਦੇ ਵਿੱਚ ਫੈਲਿਆ ਹੋਇਆ ਹੈ। ਔਰ ਅਸੀਂ ਪਹੁੰਚ ਗਏ ਹਾਂ ਭੁਸਾਵਲ ਜੰਕਸ਼ਨ। ਸਾਹਮਣੇ ਤੁਸੀਂ ਦੇਖ ਰਹੇ ਹੋ ਰੇਲਵੇ ਦੀ ਕੈਂਟੀਨ ਬਣੀ ਹੋਈ ਹੈ। ਤੁਸੀਂ ਸਟੇਸ਼ਨ ਤੇ ਕੈਂਟੀਨਸ ਤੋਂ ਵੀ ਖਾਣਾ ਲੈ ਸਕਦੇ ਹੋ। ਇੱਥੇ ਸਾਡੀ ਟ੍ਰੇਨ ਸਵੇਰੇ ਸਾਢੇ ਚਾਰ ਪਹੁੰਚਣੀ ਸੀ, ਜੋ ਕਿ ਲੇਟ ਹੈ। ਅਸੀਂ ਸੋਚਿਆ ਸੀ ਕਿ ਬ੍ਰੇਕਫਾਸਟ ਦੇ ਟਾਈਮ ਤੱਕ ਅਸੀਂ ਮਨਮਾੜ ਪਹੁੰਚ ਜਾਵਾਂਗੇ, ਉੱਥੇ ਲੰਗਰ ਮਿਲ ਜਾਂਦਾ ਹੈ, ਲੇਕਿਨ ਟ੍ਰੇਨ ਲੇਟ ਹੋਣ ਕਰਕੇ ਸਾਨੂੰ ਬ੍ਰੇਕਫਾਸਟ ਟ੍ਰੇਨ ਦੇ ਵਿੱਚ ਹੀ ਲੈਣਾ ਪਿਆ।
ਇਹ ਦੇਖੋ, ਇਸ ਤਰ੍ਹਾਂ ਮਿਲਦਾ ਹੈ ਟ੍ਰੇਨ ਦੇ ਵਿੱਚ ਬ੍ਰੇਕਫਾਸਟ। ਪੰਜਾਹ ਰੁਪਏ ਦੇ ਵਿੱਚ ਦੋ ਸਮੋਸੇ ਔਰ ਸੱਠ ਰੁਪਏ ਦੇ ਵਿੱਚ ਦੋ ਆਲੂ ਦੇ ਪਰਾਂਠੇ। ਇਸੀ ਰੇਂਜ ਦੇ ਵਿੱਚ ਤੁਹਾਨੂੰ ਸੈਂਡਵਿਚ ਔਰ ਪੋਹਾ ਵੀ ਮਿਲ ਜਾਂਦਾ ਹੈ। ਔਰ ਦੁਪਹਿਰ ਦੇ ਔਰ ਰਾਤ ਦੇ ਖਾਣੇ ਦੇ ਵਿੱਚ ਤੁਹਾਨੂੰ ਥਾਲੀ ਮਿਲ ਜਾਂਦੀ ਹੈ, ਜਿਸ ਦੇ ਵਿੱਚ ਇੱਕ ਸਬਜ਼ੀ, ਇੱਕ ਦਾਲ, ਚਾਵਲ, ਰੋਟੀਆਂ ਹੁੰਦੀਆਂ ਹਨ। ਡੇਢ ਸੌ ਰੁਪਏ ਤੱਕ ਤੁਹਾਨੂੰ ਉਹ ਇੱਕ ਥਾਲੀ ਮਿਲਦੀ ਹੈ, ਜਿਸ ਨੂੰ ਤੁਸੀਂ ਦੋ ਜਣੇ ਬਹੁਤ ਈਜ਼ੀਲੀ ਸ਼ੇਅਰ ਕਰ ਸਕਦੇ ਹੋ। ਔਰ ਤੁਹਾਡੀ ਨੌਲੇਜ ਦੇ ਲਈ ਦੱਸ ਦਵਾਂ ਕਿ ਇਸ ਟ੍ਰੇਨ ਦਾ ਮਨਮਾੜ ਪਹੁੰਚਣ ਦਾ ਟਾਈਮ ਸੀ ਸਵੇਰੇ ਸਾਢੇ ਸੱਤ ਵਜੇ ਔਰ ਸਾਡੀ ਟ੍ਰੇਨ ਚਾਰ ਘੰਟੇ ਡਿਲੇ ਚੱਲ ਰਹੀ ਹੈ। ਮਨਮਾੜ ਸਟੇਸ਼ਨ ਦੇ ਉੱਤੇ ਲੰਗਰ ਦਾ ਪ੍ਰਬੰਧ ਹੁੰਦਾ ਹੈ। ਦਸ ਪੰਦਰਾਂ ਮਿੰਟ ਦੇ ਲਈ ਟ੍ਰੇਨ ਉੱਥੇ ਰੁਕਦੀ ਹੈ, ਕਿਉਂਕਿ ਉੱਥੇ ਟ੍ਰੇਨ ਦਾ ਇੰਜਨ ਵੀ ਚੇਂਜ ਹੁੰਦਾ ਹੈ। ਤਾਂ ਤੁਸੀਂ ਬੜੇ ਆਰਾਮ ਨਾਲ ਉਤਰ ਕੇ ਉੱਥੋਂ ਲੰਗਰ ਲੈ ਸਕਦੇ ਹੋ। ਮਨਮਾੜ ਦੇ ਵਿੱਚ ਕਾਫੀ ਵੱਡਾ gurdwara ਸਾਹਿਬ ਹੈ, ਜਿੱਥੋਂ ਇੱਥੇ ਲੰਗਰ ਆਉਂਦਾ ਹੈ। ਤੁਸੀਂ ਆਪਣੇ ਕਿਸੇ ਵੀ ਬਰਤਨ ਦੇ ਵਿੱਚ ਲੰਗਰ ਪਵਾ ਸਕਦੇ ਹੋ ਔਰ ਟ੍ਰੇਨ ਦੇ ਵਿੱਚ ਬੈਠ ਕੇ ਈਜ਼ੀਲੀ ਖਾ ਸਕਦੇ ਹੋ। ਲਾਸਟ ਟਾਈਮ ਜਦੋਂ ਅਸੀਂ ਟ੍ਰੇਨ ਦੇ ਵਿੱਚ ਆਏ ਸੀ ਤਾਂ ਇਹ ਸਟੇਸ਼ਨ ਰਾਤ ਵੇਲੇ ਨਿਕਲ ਗਏ ਸਨ। ਥੋੜ੍ਹੀ ਟ੍ਰੇਨ ਇਸ ਕਰਕੇ ਵੀ ਡਿਲੇ ਹੋ ਜਾਂਦੀ ਹੈ ਕਿਉਂਕਿ ਪਹਿਲਾਂ ਮਨਮਾੜ ਸਟੇਸ਼ਨ 'ਤੇ ਰੁਕਦੀ ਹੈ, ਜਿੱਥੇ ਇਸ ਦਾ ਇੰਜਨ ਚੇਂਜ ਹੁੰਦਾ ਹੈ। ਉਸ ਤੋਂ ਬਾਅਦ ਫਿਰ ਪੂਨਾ ਜੰਕਸ਼ਨ ਦੇ ਵਿੱਚ ਜਾ ਕੇ ਇਸ ਦਾ ਰੂਟ ਚੇਂਜ ਹੁੰਦਾ ਹੈ, ਉੱਥੇ ਵੀ ਇਹ ਕਾਫੀ ਟਾਈਮ ਰੁਕਦੀ ਹੈ। ਇਹ ਦੇਖੋ, ਇਸ ਪਾਸੇ ਤੁਸੀਂ ਦੇਖ ਰਹੇ ਹੋ ਪਪੀਤੇ ਦੇ ਖੇਤ ਔਰ ਨਾਲ ਹੀ ਕੇਲਿਆਂ ਦੇ ਖੇਤ। ਔਰ ਇਸ ਪਾਸੇ ਕਈ ਜਗ੍ਹਾ ਕਣਕ ਪੱਕ ਕੇ ਵੱਢੀ ਵੀ ਜਾ ਚੁੱਕੀ ਹੈ। ਇਸ ਤਰ੍ਹਾਂ ਹੁੰਦੀ ਹੈ ਟ੍ਰੇਨ ਲੇਟ। ਤੁਸੀਂ ਦੇਖ ਰਹੇ ਹੋ ਇਸ ਦੀ ਸਪੀਡ। ਜਦੋਂ ਹੋਰ ਟ੍ਰੇਨ ਨੇ ਕ੍ਰਾਸ ਕਰਨਾ ਹੋਵੇ ਤਾਂ ਇਸ ਨੂੰ ਸਿਗਨਲ ਨਹੀਂ ਮਿਲਦਾ, ਇਸ ਲਈ ਫਿਰ ਇਹ ਸਲੋ ਚੱਲਦੀ ਹੈ ਜਾਂ ਰੁਕ ਜਾਂਦੀ ਹੈ। ਇਸ ਵਾਰ ਵੀ ਸਾਡੀ ਟ੍ਰੇਨ ਸਾਢੇ ਚਾਰ ਤੋਂ ਪੰਜ ਘੰਟੇ ਡਿਲੇ ਚੱਲ ਰਹੀ ਹੈ। ਔਰ ਇਹ ਅਸੀਂ ਹੁਣ ਪਹੁੰਚਣ ਵਾਲੇ ਹਾਂ ਜੀ ਮਨਮਾੜ ਵਿਖੇ। ਇੱਥੇ ਵੀ ਦਸਵੇਂ ਗੁਰੂ ਜੀ ਦਾ ਇਤਿਹਾਸਿਕ ਧਾਰਮਿਕ ਸਥਾਨ ਹੈ। ਔਰ ਇਹ ਦੇਖੋ, ਇਸ ਤਰ੍ਹਾਂ ਸਟੇਸ਼ਨ ਦੇ ਉੱਤੇ ਮਿਲਦਾ ਹੈ ਲੰਗਰ। ਤੁਸੀਂ ਇਸ ਤਰ੍ਹਾਂ ਲਾਈਨ ਦੇ ਵਿੱਚ ਲੱਗ ਕੇ ਪ੍ਰਸ਼ਾਦਾ, ਦਾਲ, ਸਬਜ਼ੀ ਲੈ ਸਕਦੇ ਹੋ। ਅਸੀਂ ਵੀ ਇੱਥੇ ਉਤਰ ਕੇ ਲੰਗਰ ਲੈ ਲਿਆ ਹੈ। ਤੁਸੀਂ ਉਹਨਾਂ ਨੂੰ ਦੱਸ ਕੇ ਲੈ ਸਕਦੇ ਹੋ ਕਿ ਤੁਹਾਡੇ ਨਾਲ ਕਿੰਨੀ ਸੰਗਤ ਹੈ, ਕਿੰਨੇ ਮੈਂਬਰ ਹਨ। ਉਸ ਹਿਸਾਬ ਦੇ ਨਾਲ ਉਹ ਤੁਹਾਨੂੰ ਖੁੱਲ੍ਹਾ ਪ੍ਰਸ਼ਾਦਾ ਤੇ ਦਾਲ ਦੇ ਦਿੰਦੇ ਹਨ। ਦਸ ਤੋਂ ਪੰਦਰਾਂ ਮਿੰਟ ਆਰਾਮ ਦੇ ਨਾਲ ਇੱਥੇ ਟ੍ਰੇਨ ਰੁਕਦੀ ਹੈ। ਤੁਸੀਂ ਬੜੇ ਆਰਾਮ ਦੇ ਨਾਲ ਲੰਗਰ ਲੈ ਸਕਦੇ ਹੋ ਕਿਉਂਕਿ ਇੱਥੇ ਇੰਜਨ ਚੇਂਜ ਹੁੰਦਾ ਹੈ। ਇਹ ਦੇਖੋ, ਇੱਥੇ ਤੁਹਾਨੂੰ ਫਰੂਟਸ ਵੀ ਕਾਫੀ ਅੱਛੇ ਮਿਲ ਜਾਂਦੇ ਹਨ। ਇਸ ਟਾਈਮ ਪੀਰੀਅਡ ਦੇ ਵਿੱਚ ਅਗਰ ਤੁਸੀਂ ਆਉਂਦੇ ਹੋ ਤਾਂ ਤੁਹਾਨੂੰ ਕੇਲੇ, ਅੰਗੂਰ ਤੇ ਅਨਾਰ ਮਿਲ ਜਾਂਦੇ ਹਨ। ਔਰ ਇਹਨਾਂ ਨੇ ਵੀਹ ਰੁਪਏ ਦੇ ਪੈਕੇਟ ਬਣਾਏ ਹੁੰਦੇ ਹਨ। ਇਹ ਤੁਸੀਂ ਦੇਖ ਸਕਦੇ ਹੋ, ਵੀਹ ਰੁਪਏ ਦਾ ਅਨਾਰ ਦਾ ਪੈਕੇਟ ਔਰ ਵੀਹ ਰੁਪਏ ਦਾ ਅੰਗੂਰ ਦਾ ਪੈਕੇਟ। ਅਨਾਰ ਦਾ ਰੇਟ ਆਪਣੇ ਪੰਜਾਬ ਨਾਲੋਂ ਕਾਫੀ ਸਸਤਾ ਹੈ ਇੱਥੇ। ਇਹ ਦੇਖੋ, ਸਾਨੂੰ ਇੱਥੇ ਐਡੇ ਵੱਡੇ ਸਾਈਜ਼ ਦੇ ਅਮਰੂਦ ਵੀ ਮਿਲੇ। ਤੇ ਆਰਾਮ ਨਾਲ ਇੱਥੋਂ ਕਈ ਤਰ੍ਹਾਂ ਦੇ ਫਰੂਟਸ ਲੈ ਸਕਦੇ ਹੋ।
ਔਰ ਤੁਸੀਂ ਇਹ ਦੇਖੋ, ਸਾਡੀ ਟ੍ਰੇਨ ਇੱਥੇ ਸਵੇਰੇ ਸਾਢੇ ਸੱਤ ਪਹੁੰਚਣੀ ਸੀ, ਜੋ ਕਿ ਸਾਢੇ ਗਿਆਰਾਂ ਪਹੁੰਚ ਰਹੀ ਹੈ, ਜੋ ਕਿ ਪੂਰੇ ਚਾਰ ਘੰਟੇ ਲੇਟ ਚੱਲ ਰਹੀ ਹੈ। ਇਸ ਹਿਸਾਬ ਦੇ ਨਾਲ ਇਹ ਸੱਤ ਵਜੇ ਤੱਕ ਹਜੂਰ ਸਾਹਿਬ ਪਹੁੰਚੇਗੀ, ਜਦਕਿ ਇਸ ਦਾ ਉੱਥੇ ਪੁੱਜਣ ਦਾ ਟਾਈਮ ਢਾਈ ਵਜੇ ਦਾ ਸੀ। ਹਜੇ ਸਾਢੇ ਤਿੰਨ ਸੌ ਕਿਲੋਮੀਟਰ ਦਾ ਸਫ਼ਰ ਹੋਰ ਪਿਆ ਹੈ। ਦੇਖੋ ਹੋਰ ਕਿੰਨਾ ਇਹ ਡਿਲੇ ਹੁੰਦੀ ਹੈ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਕਿ ਕਈ ਵਾਰੀ ਪੂਰਨਾ ਜੰਕਸ਼ਨ ਵੀ ਇਹ ਕਾਫੀ ਟਾਈਮ ਲਗਾਉਂਦੀ ਹੈ, ਇਸ ਲਈ ਮਨਮਾੜ ਤੋਂ ਤੁਸੀਂ ਚੰਗਾ ਖਾਣਾ ਪੀਣਾ ਲੈ ਕੇ ਹੀ ਇਸ ਟ੍ਰੇਨ ਦੇ ਵਿੱਚ ਬੈਠੋ। ਇੱਕ ਅਪਡੇਟ ਹੋਰ ਬੀਬੀਆਂ ਵਾਸਤੇ, ਇਹ ਦੇਖੋ, ਟ੍ਰੇਨ ਦੇ ਵਿੱਚ ਹੀ ਸ਼ਾਪਿੰਗ ਦਾ ਸਾਰਾ ਸਮਾਨ ਆ ਜਾਂਦਾ ਹੈ। ਇਹ ਹਾਂ, ਮਨਮਾੜ ਤੋਂ ਅੱਗੇ ਇਹ ਵੇਚਣ ਵਾਲੀ ਟ੍ਰੇਨ ਦੇ ਵਿੱਚ ਚੜ੍ਹਦੇ ਹਨ। ਔਰ ਇਹ ਅਸੀਂ ਪਹੁੰਚ ਗਏ ਹਾਂ ਜੀ ਔਰੰਗਾਬਾਦ। ਔਰ ਇਹ ਦੇਖੋ, ਔਰੰਗਾਬਾਦ ਦੇ ਵਿੱਚ ਸਾਨੂੰ ਇੱਕ ਬਹੁਤ ਹੀ ਪਿਆਰੀ ਜਿਹੀ ਜਗ੍ਹਾ ਦੇਖਣ ਨੂੰ ਮਿਲੀ। ਬਹੁਤ ਵੱਡਾ ਇਹ ਏਰੀਆ ਬਣਿਆ ਹੋਇਆ ਸੀ, ਜਿੱਥੇ ਤੁਸੀਂ ਸਾਹਮਣੇ ਦੇਖ ਰਹੇ ਹੋ, ਮੈਂ ਤੁਹਾਨੂੰ ਜ਼ੂਮ ਕਰਕੇ ਵੀ ਦਿਖਾਵਾਂਗੀ, ਪ੍ਰਾਈਵੇਟ ਜੈਟ ਖੜਾ ਹੈ। ਉਹ ਦੇਖੋ ਜੀ, ਸਾਹਮਣੇ ਤੁਹਾਨੂੰ ਪ੍ਰਾਈਵੇਟ ਜੈਟ ਖੜਾ ਹੋਇਆ ਨਜ਼ਰ ਆ ਰਿਹਾ ਹੋਵੇਗਾ, ਇਸ ਦੇ ਲਈ ਇਸ ਦੀਵਾਰ ਦੇ ਅੰਦਰ ਵਾਲੀ ਸਾਈਡ ਕਾਫੀ ਵੱਡਾ ਰਨਵੇ ਬਣਾਇਆ ਹੋਇਆ ਹੈ। ਇਸ ਤੋਂ ਬਾਅਦ ਰਸਤੇ ਦੇ ਵਿੱਚ ਸਾਨੂੰ ਕਾਫੀ ਇਹ ਸੋਲਰ ਪੈਨਲ ਵੀ ਦੇਖਣ ਨੂੰ ਮਿਲੇ। ਔਰ ਕੋਈ ਸਾਢੇ ਚਾਰ ਪੰਜ ਘੰਟੇ ਦੀ ਦੇਰੀ ਦੇ ਨਾਲ ਅਸੀਂ ਪਹੁੰਚ ਗਏ ਹਾਂ ਜੀ ਸ਼੍ਰੀ ਹਜੂਰ ਸਾਹਿਬ। ਅਗਰ ਤੁਸੀਂ gurdwara ਸਾਹਿਬ ਦੇ ਬਿਲਕੁਲ ਕੋਲ ਉਤਰਨਾ ਚਾਹੁੰਦੇ ਹੋ ਤਾਂ ਇਸ ਤਖਤ ਸੱਚਖੰਡ ਸ਼੍ਰੀ ਹਜੂਰ ਸਾਹਿਬ ਵਾਲੀ ਬੱਸ ਦੇ ਵਿੱਚ ਚੜ੍ਹਨਾ, ਕਿਉਂਕਿ ਇਹ ਤੁਹਾਨੂੰ gurdwara ਸਾਹਿਬ ਦੇ ਬਿਲਕੁਲ ਕੋਲ ਗੇਟ ਨੰਬਰ ਦੋ ਤੇ ਉਤਾਰੇਗੀ। ਜਦਕਿ ਅਗਰ ਤੁਸੀਂ ਬਾਬਾ ਨਿਧਾਨ ਸਾਹਿਬ ਵਾਲੀ ਬੱਸ ਦੇ ਵਿੱਚ ਚੜ੍ਹਦੇ ਹੋ ਤਾਂ ਉਹ ਤੁਹਾਨੂੰ gurdwara ਬਾਬਾ ਨਿਧਾਨ ਸਾਹਿਬ ਦੇ ਕੋਲ ਹੀ ਉਤਾਰੇਗੀ, ਕਿਉਂਕਿ ਉੱਥੋਂ ਫਿਰ ਤੁਹਾਨੂੰ ਮੇਨ gurdwara ਸਾਹਿਬ ਇੱਕ ਡੇਢ ਕਿਲੋਮੀਟਰ ਚੱਲ ਕੇ ਜਾਣਾ ਪਵੇਗਾ। ਇਸ ਲਈ ਬੈਟਰ ਹੈ ਅਗਰ ਤੁਸੀਂ ਮੇਨ gurdwara ਸਾਹਿਬ ਦੇ ਕੋਲ ਜਾਣਾ ਹੈ ਤਾਂ ਇਸ ਬੱਸ ਦੇ ਵਿੱਚ ਬੈਠੋ। ਅਸੀਂ ਮੇਨ gurdwara ਸਾਹਿਬ ਜਾਣਾ ਹੈ, ਇਸ ਲਈ ਅਸੀਂ ਇਸ ਬੱਸ ਵਿੱਚ ਜਾ ਰਹੇ ਹਾਂ। ਔਰ ਇਹ ਅਸੀਂ ਪਹੁੰਚ ਗਏ ਹਾਂ ਜੀ ਗੇਟ ਨੰਬਰ ਦੋ ਦੇ ਕੋਲ, ਕਿਉਂਕਿ ਅਸੀਂ gurdwara ਸਾਹਿਬ ਦੀ ਪਰਕਰਮਾ ਦੇ ਵਿੱਚ ਹੀ ਰੂਮ ਬੁੱਕ ਕਰਵਾਏ ਹੋਏ ਹਨ। ਦਰਸ਼ਨ ਕਰੋ ਜੀ ਸ਼੍ਰੀ ਹਜੂਰ ਸਾਹਿਬ ਦੇ। ਇਹ ਸੀ ਜੀ ਅੱਜ ਦਾ ਬਲੌਗ। ਉਮੀਦ ਹੈ ਤੁਹਾਨੂੰ ਇਸ ਤੋਂ ਕਾਫੀ ਹੈਲਪ ਮਿਲੇਗੀ। ਹੋਰ ਨੌਲੇਜ ਦੇ ਲਈ ਅਗਲੇ ਬਲੌਗ ਦੇਖਣਾ ਨਾ ਭੁੱਲਣਾ ਜੀ। ਮਿਲਦੀ ਹਾਂ ਅਗਲੇ ਬਲੌਗ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।